ਓ ਓ ਓ ਗਾਣਾ ਵੇ ਲਾਇਆ ਤੂੰ ਤੇ ਜੋ ਜਿਹੜੀ ਗੱਲ ਸੱਚਾ ਉਹੀ ਲਾਇਆ ਵੇ ਕਿਹੜੀ ਗੱਲ ਹੁੰਦੀ ਆ ਕਿਹੜੀ ਗੱਲ ਤੋਂ ਦੇਖ ਆ 99 ਮਾਸ 99 ਮਾਸ ਕਜੀ ਲੱਗੋ ਯਾਰ ਨਹੀਂ ਪਿਆਰਾ ਹੀ ਹੁੰਦਾ ਲਵ ਯੂ ਦੀਦੀ ਐਂਡ ਭਾਜੀ ਵਾਇਗਰੂ ਚੜ੍ਹਦੀ ਕਲਾ ਚ ਰੱਖਣ ਓ ਮੇਰੇ ਘਰ ਵਾਲੇ ਦੀ ਆਇਆ ਤੈਨੂੰ ਨਹੀਂ ਆ ਮੇਰਾ ਪਿੰਡ ਮਿੱਤਰਾ ਵਾਹ ਜੀ ਮਿੱਤਰਾ ਤੇ ਮਿਰਚ ਪੇੜ ਹੋਵੇ ਤੇ ਤੇਰਾ ਮੂੰਹ ਹੋਵੇ ਮਿੱਤਰਾ ਕੋਈ ਕਰੇ ਤਾਂ ਗੁੱਸਾ ਉਤਰ ਆ ਪੰਜਾਬੀ ਭੁੱਲ ਕੇ ਆ ਪੇਂਡ ਮਿੱਤਰਾ ਪੰਜਾਬੀ ਪੜਨੀ ਆਉਂਦੀ ਕਿਸੇ ਨੂੰ ਯੈਸ ਦਸੀ ਇਹ ਹਜੇ ਆ ਮੇਰਾ ਪੇਂਡ ਮਿੱਤਰਾ ਦੱਸ ਆ ਕਿ ਤਾ ਬੜਾ ਲਿਆ ਦੀਆਂ ਜਿਹੜਾ ਬੇਡਾ ਕਰਕਾ ਪੰਜਾਬੀ ਹੁਣ ਬਾਬਾ ਸਿੱਖ ਗਿਆ ਮੋਡਾ ਪੜਨ ਦੀ ਬੋੜੇ ਹਾਂਜੀ ਗਾਇਜ਼ ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਦੇ ਵਿੱਚ ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ ਸੋ ਗਾਇਜ਼ ਜਦੋਂ ਗੱਲ ਕਰਦਾ ਗੁਰੂ ਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਸੋ ਗਾਇਜ਼ ਜਦ ਤੱਕ ਤੁਹਾਨੂੰ ਪਤਾ ਹੋਣਾ ਗੁਰੂ ਸ਼ਰਨ ਸੰਧੂ ਤੇ ਬਲਕਰਨ ਸੰਧੂ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ ਸੋ ਗਾਇਜ਼ ਜਦ ਤੱਕ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ ਸੋ ਗਾਇਜ਼ ਆਓ ਤੁਹਾਨੂੰ ਦਿਖਾਨਾ ਸਟੋਰੀ ਗਾਇਜ਼ ਵੀਡੀਓ ਅੰਦਰ ਤੱਕ ਜਰੂਰ ਦੇਖਿਓ ਕਿਉਂ ਆਈ ਨੌਜਵਾਨ ਜਵਾਲੀ ਬੋਲਦੀ ਤੜਕੇ ਕੱਲ ਕੱਲ ਪਰਲੀ ਨੁੱਕਰ ਵਾਲਾ ਸ਼ੀਸ਼ਾ ਸਾਫ ਕਰਤਾ ਉਰਲਾ ਕਿਨੇ ਕਰਨਾ ਹੈ ਰਵਰ ਨੂੰ ਜਾਣਾ ਚਾਹੀਦਾ ਚਲਾ ਫਿਰ ਘਰ ਦਿਆਂ ਦੀ ਗੰਦੀ ਲਾਦ ਗੰਦੀ ਲਾਦ ਕਰ ਦਿਆ ਸੀ ਇਹ ਕਿਵੇਂ ਜਮਾਉਣੀ ਵਾਕਿਆ ਦੀਆ ਬਾਵਾ ਤੋੜ ਕੇ ਲਜਾਉਂ ਘਰੇ ਅੱਜ ਮੈਂ ਵਾਕਿਆ ਦੀਆ ਬਾ ਪੁੱਤ ਤੂੰ ਨਹੀਂ ਹੱਦ ਪੈਰਾਂ ਦੇ ਘਰੇ ਜਾਂਦਾ ਨਾ ਬਾਵਾ ਤੇ ਉਦੋਂ ਤਾਂ ਇਹ ਨਾ ਹੱਟੀ ਚੰਗਾ ਜਿੰਨਾ ਚਿਰ ਮੂੰਹ ਨਹੀਂ ਵਜਦਾ ਥੱਲੇ ਓਹ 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 ਗਾਣਾ ਵੇ ਲਾਇਆ ਤੂੰ ਤੇ ਜੋ ਜਿਹੜੀ ਗੱਲ ਸੱਚਾ ਉਹੀ ਲਾਇਆ ਵੈ ਮੰਮੀ ਹੁਣ ਵੇਖ ਲੈ ਝੂਠੀ ਔਰਤੇ ਇਧਰ ਆਖੀ ਮੰਮੀ ਓਹੋ ਕਿੱਥੇ ਰੱਖੀ ਓਹੋ ਦੁਬਾਰਾ ਲੈ ਹੁਣ ਗਾਣੇ ਵੇ ਲਾਇ ਇੱਕ ਮਿੰਟ ਦੁਬਾਰਾ ਕਰੀ ਪੜੇ ਵੇਲਾ ਹੁਣ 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 ਕਿਉਂ ਕਿਹੜੀ ਘਾਤ ਹੁੰਦੀ ਆ ਕਿਹੜੀ ਘਾਤ ਤੇ ਆ ਨਵਾਂ ਨਵਾਂ ਮਾਸ ਨਵਾਂ ਨਵਾਂ ਮਾਸ ਕਜੀ ਲੱਗੋ ਯਾ ਨਹੀਂ ਪਿਆਰਾ ਹੀ ਹੁੰਦਾ ਨਵਾਂ ਨਵਾਂ ਮਾਸ ਲੱਗਣੀ ਹੁੰਦਾ ਆ ਗੱਲ ਹੀ ਬੜੀ ਧੀਆਂ ਨੂੰ ਪੁੱਤਰੇ ਐਨ ਤੂੰ ਕਿਹੜੀ ਤੂੰ ਕਿਹੜੀ ਇਹ ਗੱਲ ਤੂੰ ਕਿਹੜੀ ਪੁੱਤਾਂ ਨਾਲੋਂ ਧੀਆਂ ਵੀ ਪਿਆਰੀਆਂ ਹੀ ਹੁੰਦੀਆਂ ਨਹੀਂ ਮਮੀ ਨਹੀਂ ਨਾਟ ਬਿਕਰੀ ਆਰੇ ਫੜਾ ਦੇ ਮੈਂ ਚੀਰੇ ਆ ਲਵ ਯੂ ਦੀਦੀ ਐਂਡ ਭਾਜੀ ਵਾਇਗਰੂ ਚੜਤੀ ਗਲਾ ਚ ਰੱਖਣ ਉਹ ਮੇਰੇ ਘਰ ਆਲੇ ਦੀ ਆਇਆ ਤੈਨੂੰ ਨਹੀਂ ਮੰਨੇ ਨੂੰ ਆਇਆ ਮੇਰੇ ਘਰ ਲਈ ਤੇ ਆਇਆ ਮੇਰੇ ਘਰ ਲਈ ਆਇਆ ਆ ਆਈਸਕ੍ਰੀਮ ਬਰਾਊ ਕਾ ਲਾਲ ਚੁਬੜਾ ਆਈਸਕ੍ਰੀਮ ਖਾਓਗੀ ਤੂੰ ਖਾਓਗੀ ਹਾਲੀ ਨਹੀਂ ਤੂੰ ਮੇਕਅਪ ਆਲੇ ਆ ਆ ਆ ਆ ਆ ਚੱਕ ਹਾਂਜੀ ਆ ਦੰਦਵਾਰ ਆਈਸਕ੍ਰੀਮ ਦੇ ਕੇ ਆਏ ਹਾਏ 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 ਆਣੀ ਲਾਲ ਹੋਈ ਜਾਨੀ ਐ ਤੂੰ ਕਿਹੜੀ ਗੱਲ ਤੂੰ ਲਾਲ ਹੋਈ ਜਾਨੀ ਆਈਸਕ੍ਰੀਮ ਨੂੰ ਵੇਖ ਕੇ ਬਰਸ਼ ਕਰਦੀ ਪਈ ਤੂੰ ਤੈਨੂੰ ਜਮਾਂ ਵੀ ਅਕ ਲੈਣੀ ਯਾਰ ਲੜ ਪਿਆ ਲੜ ਪਿਆ ਲੜ ਪਿਆ ਗੱਲ ਪੈ ਗਈ ਚਾਦਰੇ ਦੇ ਪੱਟਾ ਉੱਤੇ ਮੋਰ ਹੋਵੇ ਮੇਰਾ ਪਿੰਡ ਮਿੱਤਰਾ ਯਾ ਪੱਪਲਾਂ ਦੀ ਛਾਂ ਥੱਲੇ ਖੁਸ਼ੀਆਂ ਵਾਲਾ ਰੰਗ ਆਏ ਹੋਏ ਨਾਲ ਚੁੱਲਿਆਂ 'ਚ ਆਗ ਪਵੇ ਵਾਓ ਪੱਕੇ ਜਿੱਥੇ ਰੋਟੀਆਂ ਤੇ ਸਦਾ ਬਾਪੂ ਨੂੰ ਨਾ ਕੋਈ ਕਰੇ ਤੰਗ ਵੇੜਿਆਂ ਚ ਧੁੱਪਾਂ ਰਹੇ ਸਦਾ ਹੀ ਬਹਾਰਾਂ ਆਵੇ ਆਏ ਓਏ ਕਿੰਨਾ ਗੰਦਾ ਪੜਦਾ ਨੋਆ ਇੱਕ ਲੱਗ ਹੋਵੇ ਮਿੱਤਰਾ ਇਹੋ ਜਿਹਾ ਹੋਵੇ ਮੇਰਾ ਪਿੰਡ ਮਿੱਤਰਾ ਵਾਹ ਜੀ ਮਿੱਤਰਾ ਤੇ ਮਿਰਚ ਪੇੜ ਹੋਵੇ ਤੇ ਤੇਰਾ ਮੂੰਹ ਹੋਵੇ ਮਿੱਤਰਾ ਪੰਜਾਬੀ ਪੜਨੀ ਆਉਂਦੀ ਕਿਸੇ ਨੂੰ ਯੈਸ ਦਸੀ ਇਹੋ ਜਿਹਾ ਹੋਵੇ ਮੇਰਾ ਪਿੰਡ ਦਸੀ ਆਉਂਦੀ ਪੰਜਾਬੀ ਪੜਨੀ ਪੰਜਾਬੀ ਪੜਨੀ ਆਉਂਦੀ ਆ ਥੋੜੀ ਥੜੀ ਚਲੋ ਓ ਤੇ ਤੂੰ ਤਾਂ ਸਿੱਖ ਹੀ ਲਓਂਗਾ ਤਾਂ ਕਿਤਾਬਾਂ ਲੈਦੀਆਂ ਜਿਹੇ ਦਾ ਬੇਡਾ ਕਰਕਾ ਪਿਆ ਬੀ ਹੁਣ ਬਾਬਾ ਸਿੱਖ ਗਿਆ ਮੋਟਾ ਪੜਨ ਦੀ ਬੜੇ ਟਾਈਮ ਬਾਬਾ ਕਹਤੇ ਟੱਚ ਟੁੱਟਿਆ ਆਇਆ ਸੀ ਪਰ ਹੁਣ ਪੜਨ ਹੀ ਸਿੱਖ ਗਿਆ ਮੈਨੂੰ ਮੈਨੂੰ ਥੋੜੀ ਥੋੜੀ ਆਉਂਦੀ ਤੈਨੂੰ ਤਾਂ ਬਾਬਾ ਆਉਂਦੀ ਪੁੱਤ ਹੁਣ ਤੂੰ ਬਾਬਾ ਸਿੱਖਦਾ ਜਾਣਾ ਤੂੰ ਤਾਂ ਸਿਆਣਾ ਹੋ ਗਿਆ ਤੂੰ ਦਿਮਾਗੀ ਬਹੁਤ ਆ ਨਾ ਥੱਕਿਆ ਕੋਈ ਦੂਰੋਂ ਹੱਜੀ ਖੂਹ ਆ ਕੇ ਪਿਆਰ ਨਾਲ ਪਿਲਾਵੇ ਪਾਣੀ ਜੇ ਉਹ ਮੇਰਾ ਖਾਣੀ ਹੋਵੇ ਇਹੋ ਜਿਹਾ ਹੋਵੇ ਮੇਰਾ ਪਿੰਡ ਦਾ ਤੂੰ ਆਇਆ ਤੂੰ ਛੇਤਰ ਖਾਣੀ ਹੋਵੇ ਹਾਂ ਜੀ ਗੱਜੂ ਦੇਖ ਲਿਓ ਨੀ ਸਟੋਰੀ ਗਾਇਜ਼ ਬਾਕੀ ਗੱਲ ਤੁਹਾਨੂੰ ਬਲਕਰਨ ਸੰਧੂ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ